ਜੈ ਮਸੀਹ ਕੀ ਸਾਰਿਆਂ ਨੂੰ। ਪਰਮੇਸ਼ਰ ਦਾ ਅਸੀਂ ਧੰਨਵਾਦ ਕਰਦੇ ਹਾਂ, thanks ਕਰਦੇ ਪਰਮੇਸ਼ਰ ਦਾ ਜੋ 2024 ਦੇ ਵਿੱਚ ਪਰਮੇਸ਼ਰ ਨੇ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਿਆ। ਮੇਰਾ ਬਲੀਵ ਆ ਕਿ ਪਰਮੇਸ਼ਰ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਟੈਸਟਮਨੀਜ਼ ਦੇ ਨਾਲ ਤੁਹਾਨੂੰ ਖੜਾ ਕੀਤਾ। ਜਿਸ ਤਰ੍ਹਾਂ ਪਰਮੇਸ਼ਰ ਨੇ ਸਾਨੂੰ ਵੱਡੀਆਂ ਟੈਸਟਮਨੀਆਂ ਨਾਲ ਖੜਾ ਕੀਤਾ, ਆਪਣੇ ਭਵਨ ਦੇ ਵਿੱਚ ਪਰਮੇਸ਼ਰ ਨੇ ਅਜੀਬ ਅਚੰਭੇ ਕੰਮ ਕੀਤੇ। ਖੁਦਾ ਦਾ ਅਸੀਂ ਧੰਨਵਾਦ ਕਰਦੇ ਹਾਂ, ਹਾਲੇਲੂਇਆ। Thanks ਕਰਦੇ ਹਾਂ ਕਿ ਪਰਮੇਸ਼ਵਰ ਨੇ 2024 ਦੇ ਵਿੱਚ ਸਾਨੂੰ ਸਾਰਿਆਂ ਨੂੰ ਸੰਭਾਲਿਆ, ਆਪਣੀ ਮਹਿਮਾ ਲਈ ਯੂਜ਼ ਕੀਤਾ। ਮੇਰਾ ਬਲੀਵ ਆ ਕਿ 2025 ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਪਰਮੇਸ਼ਰ ਕੁਝ ਵੱਡਾ ਕਰਨ ਜਾ ਰਿਹਾ, ਅਜੀਬ ਕਰਨ ਜਾ ਰਿਹਾ, ਅਵੰਡਸ ਕਰਨ ਜਾ ਰਿਹਾ, ਗ੍ਰੇਟੈਸਟ ਕਰਨ ਜਾ ਰਿਹਾ। ਹਾਲੇਲੂਇਆ।
ਹਾਲੇਲੂਇਆ।
ਅਸੀਂ ਪਰਮੇਸ਼ਰ ਦਾ thanks ਕਰਦੇ ਹਾਂ ਕਿ ਖੁਦਾ ਨੇ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਨਵਾਂ ਸਾਲ ਦਿੱਤਾ ਤਾਂ ਜੋ ਅਸੀਂ ਸਾਰੇ ਮਿਲ ਕੇ ਪਰਮੇਸ਼ਵਰ ਦੀ ਮਹਿਮਾ ਕਰ ਸਕੀਏ। ਹਾਲੇਲੂਇਆ। ਪ੍ਰਭੂ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਕਰੇ। ਮੇਰਾ ਬਲੀਵ ਆ ਕਿ 2025 ਤੁਹਾਡੀ ਲਾਈਫ ਦੇ ਲਈ ਬਹੁਤ ਹੀ ਬੈਸਟ ਹੋਵੇਗਾ ਪ੍ਰਭੂ ਦੇ ਨਾਮ ਦੇ ਵਿੱਚ। ਤੁਹਾਡੀ ਜ਼ਿੰਦਗੀਆਂ ਦੇ ਸੰਘਰਸ਼ ਖਤਮ ਹੋਣ ਜਾ ਰਹੇ ਆ। 2025 ਦੇ ਵਿੱਚ ਪਰਮੇਸ਼ਵਰ ਤੁਹਾਨੂੰ ਅਵੰਡਸ ਅਦਭੁਤ ਟੈਸਟਮਨੀ ਦੇ ਨਾਲ ਖੜਾ ਕਰਨ ਜਾ ਰਿਹਾ ਹੈ। ਮੇਰਾ ਬਲੀਵ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ 2024 ਦੇ ਵਿੱਚ ਅਧੂਰਾ ਸੀ, ਉਹ ਪਰਮੇਸ਼ਰ ਸੰਪੂਰਨ ਕਰਨ ਜਾ ਰਿਹਾ। ਹਾਲੇਲੂਇਆ। ਜੋ 2024 ਦੇ ਵਿੱਚ ਪਰਮੇਸ਼ਰ ਨੇ ਤੁਹਾਨੂੰ ਬਲੈਸ ਕੀਤਾ, 2025 ਦੇ ਵਿੱਚ ਪਰਮੇਸ਼ਰ ਤੁਹਾਨੂੰ ਹੋਰ ਵੀ ਬਹੁਤਾਤ ਦੇ ਨਾਲ ਬਲੈਸ ਕਰਨ ਜਾ ਰਿਹਾ। ਸੋ ਇਸ ਲਈ 2025 ਕਲੀਸਿਆ ਠੰਡੇ ਹੋਣ ਦਾ ਸਾਲ ਨਹੀਂ ਹੈਗਾ। 2025 ਜਿਹੜਾ ਆ ਗਰਮ ਹੋਣ ਦਾ ਸਾਲ ਆ। 2025 ਦੇ ਵਿੱਚ ਤੁਸੀਂ ਵੱਧ ਤੋਂ ਵੱਧ ਪਰਮੇਸ਼ਰ ਦੀ ਹਜ਼ੂਰੀ ਵਿੱਚ, ਪ੍ਰੈਜ਼ੈਂਸ ਦੇ ਵਿੱਚ ਜਾਣਾ, ਪਰਮੇਸ਼ਰ ਦੇ ਅੱਗੇ ਜਾਣਾ ਤੇ ਪਰਮੇਸ਼ਰ ਦੇ ਸ਼ੁਭ ਸਮਾਚਾਰ ਨੂੰ ਫੈਲਾਉਣਾ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਨਾਲ ਵਾਅਦਾ ਕਰਨਾ ਕਿ ਪ੍ਰਭੂ, ਅਸੀਂ 2024 ਦੇ ਵਿੱਚ ਜੋ ਨਹੀਂ ਕਰ ਸਕੇ, 2025 ਦੇ ਵਿੱਚ ਅਸੀਂ ਤੇਰੇ ਕੰਮਾਂ ਨੂੰ ਗਲੋਰੀਫਾਈ ਕਰ ਸਕੀਏ, ਤੇਰੇ ਵਚਨ ਨੂੰ ਲੈ ਕੇ ਜਾ ਸਕੀਏ, ਕੋਨੇ-ਕੋਨੇ ਤੱਕ ਲੈ ਕੇ ਜਾ ਸਕੀਏ। ਜਦੋਂ ਤੁਸੀਂ ਜਾਓਗੇ, ਮੈਂ ਪਰਮੇਸ਼ਵਰ ਦੀ ਸਾਮਰਥ ਨੂੰ ਤੁਹਾਡੀ ਲਾਈਫ ਦੇ ਵਿੱਚ ਦੇਖ ਰਹੀ ਹਾਂ। ਹਾਲੇਲੂਇਆ। ਪਰਮੇਸ਼ਰ ਦੇ ਸਵਰਗਦੂਤਾਂ ਨੂੰ ਤੁਹਾਡੇ ਅੱਗੇ ਅੱਗੇ ਤੁਹਾਡੀ ਅਗਵਾਈ ਕਰਦੇ ਹੋਏ ਦੇਖ ਰਹੀ ਹਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ ਮੰਗਾ ਚਰਚ ਦੇ ਵਿੱਚ ਦਾ ਹੋਲੀ ਸਪਿਰਿਟ ਅਨੋਇੰਟਡ ਮਿਨਿਸਟਰੀ ਕੱਲ ਦੁਪਹਿਰ 2 ਵਜੇ ਤੋਂ ਲੈ ਕੇ 6 ਵਜੇ ਤੱਕ ਆਪਾਂ ਸਾਰੇ ਜਿਹੜੇ ਆ ਪਰਮੇਸ਼ਰ ਦੀ ਮਹਿਮਾ ਦੇ ਲਈ ਬਿਗ ਮੀਟਿੰਗ ਕਰਨ ਜਾ ਰਹੇ ਆ। ਤੁਸੀਂ ਸਾਰੇ ਇਨਵਾਈਟਡ ਆ ਨਵੇਂ ਸਾਲ ਦੀ ਮੀਟਿੰਗ ਦੇ ਵਿੱਚ। ਤੁਸੀਂ ਤੇ ਤੁਹਾਡਾ ਪਰਿਵਾਰ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਆਂਢ ਗੁਆਂਢ, ਤੁਹਾਡਾ ਜੋ ਵੀ ਘਰਾਣਾ ਆ, ਸਭ ਬੰਗਾ ਚਰਚ ਦੇ ਵਿੱਚ ਇਨਵਾਈਟਡ ਆ। ਤੁਸੀਂ ਸਾਰਿਆਂ ਨੇ ਪਰਮੇਸ਼ਰ ਦੀ ਮਹਿਮਾ ਲਈ ਆਉਣਾ। ਜਦੋਂ ਤੁਸੀਂ ਚਰਚ ਦੇ ਵਿੱਚ ਆਓਗੇ, ਤੁਸੀਂ ਪਰਮੇਸ਼ਰ ਦੀ ਅਦਭੁਤ ਗ੍ਰੇਸ ਨੂੰ ਦੇਖੋਗੇ, ਪ੍ਰੈਜ਼ੈਂਸ ਨੂੰ ਦੇਖੋਗੇ ਤੇ ਹੋਰ ਬੱਚਿਆਂ ਨੇ ਜੋ ਵੀ ਪਰਫਾਰਮੈਂਸ ਰੈਡੀ ਕੀਤੀਆਂ ਪਰਮੇਸ਼ਰ ਦੀ ਮਹਿਮਾ ਦੇ ਲਈ, ਦਾਊਦ ਦੀ ਤਰ੍ਹਾਂ, ਜਿਸ ਤਰ੍ਹਾਂ ਦਾਊਦ ਪਰਮੇਸ਼ਰ ਦੀ ਮਹਿਮਾ ਨੱਚ ਟੱਪ ਕੇ ਕਰਦਾ ਸੀਗਾ, ਬਿਨਾਂ ਸੰਗੇ ਬਿਨਾਂ ਸ਼ਰਮਾਏ, ਤੇ ਬੱਚਿਆਂ ਨੇ ਜੋ ਵੀ ਤਿਆਰ ਕੀਤਾ ਆ, ਹੋਰ ਵੀ ਬਹੁਤ ਕੁਛ ਆ। ਤੁਸੀਂ ਜਦੋਂ ਆਓਗੇ, ਤੁਸੀਂ ਖੁਦ ਦੇਖੋਗੇ ਪ੍ਰਭੂ ਦੇ ਨਾਮ ਦੇ ਵਿੱਚ ਤੇ ਤੁਹਾਡੇ ਸਾਰਿਆਂ ਲਈ ਆਤਮਿਕ ਤੇ ਸਰੀਰਕ ਭੋਜਨ ਰੈਡੀ ਹੋਵੇਗਾ। ਸੋ ਆਪਾਂ ਕੱਲ ਮੰਗਾ ਚਰਚ ਦੇ ਵਿੱਚ ਦੁਪਹਿਰ 2 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਸਾਰੇ ਨਵੇਂ ਸਾਲ ਦੀ ਮੀਟਿੰਗ ਦੇ ਵਿੱਚ ਅਸੀਂ ਪਰਮੇਸ਼ਰ ਦੀ ਮਹਿਮਾ ਕਰਾਂਗੇ। ਹਾਲੇਲੂਇਆ। ਸੋ ਤੁਸੀਂ ਸਾਰੇ ਇਨਵਾਈਟਡ ਆ। ਅਸੀਂ ਖੁਦਾ ਦਾ ਧੰਨਵਾਦ ਕਰਦੇ। ਪ੍ਰਭੂ ਤੁਹਾਨੂੰ ਬਲੈਸ ਕਰੇ, ਪਰਮੇਸ਼ਰ ਤੁਹਾਨੂੰ ਆਸ਼ੀਸ਼ ਕਰੇ। God bless you all.